ਹੁਣ ਆਪਾਂ ਪਹੁੰਚੇ ਹਾਂ ਜੀ Gurdwara nanaksar sahib. ਤੇ ਇਹ ਗੁਰਦੁਆਰਾ ਵੀ ਰਤਨਗੜ੍ਹ ਸਾਹਿਬ ਤੋਂ ਥੋੜ੍ਹੀ ਦੂਰੀ 'ਤੇ ਆ ਤੇ ਇਹ ਰਸਤੇ ਆਪਾਂ ਆਏ ਆ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਇਹ ਆ Gurdwara nanaksar sahib. ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਗਏ ਜੀ। ਤੇ ਆਹ ਸਾਰੀ ਸੰਗਤ ਆਪਣੇ ਨਾਲ ਆਈ ਹੋਈ ਆ, ਆਪਾਂ ਸੰਗਤ ਦੇ ਨਾਲ ਹੀ ਆਏ ਆ। ਤੇ ਇਸ ਗੁਰਦੁਆਰਾ ਸਾਹਿਬ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਤਪ ਸਥਾਨ ਆ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬੈਠ ਕੇ ਤਪ ਕੀਤਾ ਸੀ ਤੇ ਬੇਰੀ ਦੇ ਥੱਲੇ ਬੈਠ ਕੇ ਤਪ ਕੀਤਾ ਸੀ। ਉਹ ਬੇਰੀ ਵੀ ਅੱਜ ਇੱਥੇ ਮੌਜੂਦ ਆ ਗੁਰਦੁਆਰਾ ਸਾਹਿਬ ਦੇ ਵਿੱਚ, ਆਪਾਂ ਤੁਹਾਨੂੰ ਉਹਦੇ ਦਰਸ਼ਨ ਕਰਾਵਾਂਗੇ। ਬੇਰੀ ਦੇ ਹੇਠਾਂ ਬੈਠ ਕੇ ਗੁਰੂ ਨਾਨਕ ਦੇਵ ਜੀ ਨੇ ਤਪ ਕੀਤਾ ਸੀ, 9 ਦਿਨ ਤਪ ਕੀਤਾ ਸੀ। ਕਹਿੰਦੇ 9 ਦਿਨ ਉਹਨਾਂ ਨੇ ਤਪ ਕੀਤਾ ਸੀ ਤੇ ਉਹਨਾਂ ਦਾ ਤਪ ਸਥਾਨ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਹੋਇਆ।
ਸ੍ਰੀ ਗੁਰੂ ਨਾਨਕ ਦੇਵ ਜੀ ਬਿਦਰ ਨੂੰ ਜਾਂਦੇ ਹੋਏ ਇੱਥੇ ਰੁਕੇ ਸੀ। ਇਸ ਬੇਰੀ ਦੇ ਦਰੱਖਤ ਥੱਲੇ ਉਹਨਾਂ ਨੇ 9 ਦਿਨ ਤਪ ਕੀਤਾ ਸੀ, ਭਗਤੀ ਵਿੱਚ ਬੈਠੇ ਸੀ ਤੇ ਬਿਦਰ ਨੂੰ ਜਾਂਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਸਥਾਨ ਦੇ ਉੱਤੇ ਰੁਕੇ ਸੀ। ਤੇ ਬੇਰੀ ਅੱਜ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਉੱਦਾਂ ਹੀ ਸਾਂਭੀ ਹੋਈ ਆ। ਇਹ ਤੁਸੀਂ ਜਿਹੜੀ ਬੇਰੀ ਦੇ ਦਰਸ਼ਨ ਕਰ ਰਹੇ ਹੋ ਉਹੀ ਬੇਰੀ ਆ ਜੀ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਪ ਕੀਤਾ ਸੀ। ਇੱਕ ਦਿਨ ਉਹਨਾਂ ਦੇ ਸਾਥੀ ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ ਕਿ ਹਾਏ ਮੇਰੇ ਮਾਲਕ, ਮੈਨੂੰ ਬਹੁਤ ਪਿਆਸ ਲੱਗੀ ਹੈ, ਮੈਨੂੰ ਪਾਣੀ ਚਾਹੀਦਾ। ਗੁਰੂ ਜੀ ਨੇ ਜਵਾਬ ਵਿੱਚ ਉਹਨੂੰ ਰਬਾਬ ਚੁੱਕਣ ਅਤੇ ਕਰਤਾਰ ਦੀ ਧੁਨ ਵਜਾਉਣ ਦਾ ਹੁਕਮ ਦਿੱਤਾ। ਗੁਰੂ ਨਾਨਕ ਦੇਵ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ। ਅਚਾਨਕ ਠੰਡੇ ਅਤੇ ਮਿੱਠੇ ਪਾਣੀ ਦਾ ਝਰਨਾ ਪ੍ਰਗਟ ਹੋਇਆ। ਗੁਰੂ ਜੀ ਨੇ ਪਾਣੀ ਦੀ ਦਿੱਖ ਦਾ ਭੇਤ ਪ੍ਰਗਟ ਕੀਤਾ। ਇਸ ਪਵਿੱਤਰ ਧਰਤੀ ਪਰਮਾਤਮਾ ਦੀ ਹੈ, ਇਸ ਲਈ ਪਾਣੀ ਬਹੁਤ ਠੰਡਾ ਅਤੇ ਮਿੱਠਾ ਹੈ। ਵਿਚਾਰ ਵਟਾਂਦਰੇ ਦੌਰਾਨ ਇੱਕ ਕੌੜੀ ਆਇਆ ਅਤੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਮੇਰੇ ਕੋੜ੍ਹ ਦੂਰ ਕਰਨ ਲਈ ਕਿਰਪਾ ਕਰੋ ਤਾਂ ਜੋ ਮੈਂ ਇਸ ਪੀੜ ਤੋਂ ਛੁਟਕਾਰਾ ਪਾ ਸਕਾਂ। ਗੁਰੂ ਸਾਹਿਬ ਨੇ ਉਸ ਨੂੰ ਚਸ਼ਮੇ ਹੇਠ ਇਸ਼ਨਾਨ ਕਰਵਾ ਕੇ ਚਸ਼ਮੇ ਦਾ ਪਾਣੀ ਪਿਲਾਇਆ। ਇਸ ਤਰ੍ਹਾਂ ਇਹ ਮਰੀਜ਼ ਗੁਰੂ ਦੀ ਕਿਰਪਾ ਨਾਲ ਕੋਹੜ ਤੋਂ ਠੀਕ ਹੋ ਗਿਆ। ਫਿਰ ਉਸਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ, ਕਿਰਪਾ ਕਰਕੇ ਇਸ ਬਸੰਤ ਨੂੰ ਇੱਕ ਪਵਿੱਤਰ ਸਰੋਵਰ ਬਣਾਉਣ ਜਾਂ ਉਸ ਤੋਂ ਬਹੁਤ ਸਾਰੇ ਲੋਕ ਦੁੱਖ ਪੀੜਾ ਤੋਂ ਛੁਟਕਾਰਾ ਪਾ ਸਕਣ। ਗੁਰੂ ਜੀ ਨੇ ਬਸੰਤ ਰੁੱਤ ਨੂੰ ਪਵਿੱਤਰ ਸਰੋਵਰ ਹੋਣ ਦਾ ਆਸ਼ੀਰਵਾਦ ਦਿੱਤਾ ਤੇ ਕਿਹਾ, ਜਿਸ ਦਾ ਵੀ ਕੋਈ ਬੱਚਾ ਨਹੀਂ ਹੈ ਜਾਂ ਕੋਈ ਕਿਸੇ ਨੂੰ ਰੋਗ ਹੈ, ਪੀੜਤ ਹੈ, ਉਹ ਸਰਧਾ ਅਤੇ ਸ਼ਰਧਾ ਨਾਲ ਸਰੋਵਰ ਵਿੱਚ ਇਸ਼ਨਾਨ ਕਰੇ ਤੇ ਉਸ ਦੀਆਂ ਆਸਾਂ ਨੂੰ ਮਨੋਕਾਮਨਾ ਪੂਰੀਆਂ ਹੋਣਗੀਆਂ।
ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ 'ਚ ਮੱਥਾ ਟੇਕਣ।
ਤੇ ਉੱਪਰ ਨੂੰ ਇਹ ਰਸਤਾ ਜਾਂਦਾ ਜੀ ਦਰਬਾਰ ਸਾਹਿਬ ਨੂੰ। ਤੇ ਇੱਥੇ ਹੀ ਗੁਰੂ ਨਾਨਕ ਦੇਵ ਜੀ ਦਾ ਤਪ ਸਥਾਨ ਜਿਹੜਾ ਬਣਿਆ ਹੋਇਆ ਤੇ ਇਸ ਦੇ ਨਾਲ ਹੀ ਉੱਪਰ ਨੂੰ ਰਸਤਾ ਜਾਂਦਾ ਜੀ ਦਰਬਾਰ ਸਾਹਿਬ ਨੂੰ। ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ 'ਚ ਮੱਥਾ ਟੇਕਦੇ ਹਾਂ। ਤੇ ਇਹ ਨਿਸ਼ਾਨ ਸਾਹਿਬ ਤੇ ਇੱਧਰ ਦਰਬਾਰ ਸਾਹਿਬ ਆ ਜੀ, Gurdwara nanaksar. ਇਹ ਉਹ ਸਥਾਨ ਹੈ ਜਿੱਥੇ ਗੁਰੂ ਸਾਹਿਬ ਨੇ ਤਪ ਕੀਤਾ ਸੀ।
ਇਤਿਹਾਸਕ Gurdwara nanaksar ਸਾਹਿਬ ਜੀ ਹੈ। ਦਰਬਾਰ ਸਾਹਿਬ ਦੀਆਂ ਪਰਿਕਰਮਾ ਕਰਦਿਆਂ ਹੋਇਆਂ ਆਪ ਜੀ ਨੂੰ ਬੇਰੀ ਸਾਹਿਬ ਦੇ ਦਰਸ਼ਨ ਹੋਣਗੇ। ਇਸ ਬੇਰੀ ਸਾਹਿਬ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 9 ਦਿਨ ਤੇ 9 ਘੜੀਆਂ ਬਿਰਾਜਮਾਨ ਹੋਏ ਸਨ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਇੱਥੇ ਜਲ ਦੀ ਬਹੁਤ ਘਾਟ ਹੈ, ਜਲ ਕਿਤੇ ਨਜ਼ਰ ਨਹੀਂ ਆ ਰਿਹਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹੁਕਮ ਲਾਇਆ, ਭਾਈ ਰਬਾਬ ਵਜਾਓ। ਭਾਈ ਮਰਦਾਨਾ ਜੀ ਨੇ ਰਬਾਬ ਵਜਾਈ, ਜਲ ਦਾ ਸੋਮਾ ਪ੍ਰਗਟ ਹੋਇਆ। ਭਾਈ ਮਰਦਾਨਾ ਜੀ ਨੇ ਜਲ ਛਕਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜਲ ਬਹੁਤ ਮਿੱਠਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਰਮਾਇਆ ਕਿ ਧਰਤੀ ਦੇਵਤਿਆਂ ਦੀ ਧਰਤੀ ਹੈ, ਇਸ ਕਰਕੇ ਜਲ ਮਿੱਠਾ ਹੈ। ਸਤਿਗੁਰੂ ਵਚਨ ਕਲਾ ਛਕਾ ਰਹੇ ਸਨ। ਇੰਨੇ ਨੂੰ ਇੱਕ ਕੋਹੜੀ ਨੇ ਆਣ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਸਮਰੱਥ ਹੋ, ਮੇਰੇ ਵੀ ਦੁੱਖ ਦੂਰ ਕਰੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਕੋਹੜੀ ਨੂੰ ਸੋਮੇ ਤੋਂ ਇਸ਼ਨਾਨ ਕਰਵਾਇਆ, ਜਲ ਛਕਾਇਆ ਤੇ ਕੋਹੜੀ ਦਾ ਕੋਹੜ ਦੂਰ ਕੀਤਾ। ਕੋਹੜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜਿਸ ਤਰ੍ਹਾਂ ਮੇਰੇ ਦੁੱਖ ਦੂਰ ਕੀਤੇ ਹਨ, ਇਸੇ ਤਰ੍ਹਾਂ ਇੱਥੇ ਵੀ ਆਉਣ ਵਾਲੀਆਂ ਸੰਗਤਾਂ ਦੇ ਦੁੱਖ ਦੂਰ ਹੋਇਆ ਕਰਨ। ਸੋਮੇ ਨੂੰ ਸਰੋਵਰ ਦਾ ਵਰ ਬਖਸ਼ੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੋਮੇ ਨੂੰ ਸਰੋਵਰ ਦਾ ਵਰ ਬਖਸ਼ਿਆ ਤੇ ਹੋਰ ਵੀ ਵਰ ਬਖਸ਼ੇ। ਜਿਵੇਂ ਜਿਸ ਘਰ ਵਿੱਚ ਕੋਈ ਧੀ ਪੁੱਤ ਨਾ ਹੋਏ, ਦੁੱਖ ਰੋਗ ਲੱਗਾ ਹੋਏ, ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰੇ, ਮੂਲ ਮੰਤਰ ਸਾਹਿਬ ਦਾ ਜਾਪ ਕਰੇ, ਅਰਦਾਸ ਬੇਨਤੀ ਕਰਵਾਵੇ, ਸਤਿਗੁਰੂ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ। ਸੋਮੇ ਤੋਂ ਸਰੋਵਰ ਤਿਆਰ ਹੈ। ਇਸ ਸਰੋਵਰ ਵਿੱਚ ਜਲ ਬਾਹਰੋਂ ਨਹੀਂ ਪਾਇਆ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਨਾਲ ਜਲ ਦੀਆਂ ਲਹਿਰਾਂ ਧਰਤੀ ਤੋਂ ਹੀ ਵਹਿ ਰਹੀਆਂ ਹਨ। ਸਰੋਵਰ ਤੇ ਦਰਬਾਰ ਸਾਹਿਬ ਦੀ ਸੇਵਾ ਸਭ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ।
ਤੇ ਇਸ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਗੁੜ ਦੀ ਘਲਾੜੀ ਚੱਲਦੀ ਹੈ ਜੀ, ਤੇ ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਤੇ ਆਪਾਂ ਤੁਹਾਨੂੰ ਘਲਾੜੀ ਤੇ ਲੈ ਕੇ ਚੱਲਦੇ ਹਾਂ ਗੁੜ ਦੀ। ਤੇ ਸਾਹਮਣੇ ਜਿਹੜੀ ਘਲਾੜੀ ਚੱਲਦੀ ਹੈ ਜੀ, ਇਹ ਗੁਰਦੁਆਰਾ ਸਾਹਿਬ Nanaksar ਦੇ ਬੈਕ ਸਾਈਡ ਚੱਲ ਰਹੀ ਹੈ ਜੀ। ਇੱਧਰੋਂ ਆਪਾਂ ਆਉਣੇ ਆ ਜਦੋਂ, ਇੱਧਰ ਚੱਲਦੀ ਹੈ। ਤੇ ਆਪਾਂ ਘਲਾੜੀ ਤੇ ਆ ਗਏ ਜੀ। ਇਹ ਸਾਹਮਣੇ ਘਲਾੜੀ ਚੱਲ ਰਹੀ ਆ ਤੇ ਇੱਧਰ ਗੁਰਦੁਆਰਾ ਸਾਹਿਬ ਨੇ ਤੇ ਇੱਧਰ ਘਲਾੜੀ ਚੱਲਦੀ ਆ। ਤੇ ਇੱਥੇ ਜਿਹੜਾ ਗੁੜ ਆ ਉਹ ਬਾਬਾ ਜੀ ਵੱਲੋਂ ਤਿਆਰ ਕੀਤਾ ਗਿਆ ਜਾਂਦਾ।
ਪੱਤਾ ਪੁੱਤਾ ਕੋ ਲੈਣਾ ਆਪਣਾ।
ਦੇਖੋ।
ਆ ਪਰਲੇ ਬੰਨੇ ਵੇਖੋ, ਇਧਰੋਂ ਆ ਪੇੜ ਜਿਹਾ ਨਿਗਾ ਬੂਟਾ ਪਰਲੇ ਬੰਨੇ।
ਇੱਧਰ ਬਾਬਾ ਜੀ ਹੁਣੀਆਂ ਨੇ ਤਿਆਰ ਕਰਤਾ ਗੁੜ ਸ਼ੱਕਰ।
ਤੇ ਇੱਧਰ ਘਲਾੜੀ ਆ ਤੇ ਇੱਧਰ ਸਾਰਾ ਗੁਰਦੁਆਰਾ ਲੰਗਰ ਸਾਹਿਬ 'ਚ ਬਾਬਾ ਜੀ ਕਹਿੰਦੇ ਜਾਂਦਾ।
ਇੱਥੇ ਰਸ ਕੱਢਿਆ ਜਾਂਦਾ।
ਤੇ ਇੱਧਰ ਗੰਨੇ ਪਏ ਨੇ ਗੱਡੀ 'ਚ, ਇਹ ਘਲਾੜੀ ਆ। ਤੇ ਆਪਾਂ ਗੁੜ ਖਾ ਕੇ ਆ ਗਏ, ਬਹੁਤ ਟੇਸਟੀ ਸੀ ਨਾ,
ਬਹੁਤ ਆਰਗੈਨਿਕ ਆ, ਜਮੀ ਪਿਓਰ।
ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਅਗਲੇ ਗੁਰਦੁਆਰਾ ਸਾਹਿਬ।